Tarn Taran ਦੇ ਨਜ਼ਦੀਕ ਪਿੰਡ ਪੰਡੋਰੀ ਗੋਲੇ ਦੇ ਵਿੱਚ ਵਿਖੇ ਜਾਂ ਬੀਤੀ ਸ਼ਾਮ ਜਿਹੜੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸੁਨਿਆਰੇ ਦੀ ਦੁਕਾਨ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਕਰੀਬ ਤੋਂ 4 ਤੋਂ 5 ਰੌਂਦ ਗੋਲੀਆਂ ਚਲਾਈਆਂ ਗਈਆਂ ਨੇ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਵੈਰੀਫਾਈ ਕੀਤੀ ਜਾ ਰਹੀ ਹੈ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਜਿਹੜੇ ਆਪਣੀ ਅੱਜ ਪੁਲਿਸ ਜਾਂਚ ਅਧਿਕਾਰੀ ਸਤਨਾਮ ਸਿੰਘ। ਆਓ ਉਹਨਾਂ ਨੂੰ ਪੁੱਛਦੇ ਹਾਂ ਕੀ ਸਾਰਾ ਮਾਮਲਾ ਸੀ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ। ਹਾਂਜੀ ਸਤਨਾਮ ਸਿੰਘ ਜੀ, ਕੀ ਮੈਟਰ ਸੀ ਸਾਰਾ ਇਹ?
ਇਹ ਗੋੜੇ ਪੰਡੋਰੀ ਗੋਲੇ ਸੋਨੇ ਦੀ ਜੁਐਲਰੀ ਦੁਕਾਨ ਆ ਜਸਵੀਰ ਸਿੰਘ ਦੀ। ਉੱਥੇ ਦੋ ਨੌਜਵਾਨ ਕੱਲ੍ਹ ਇੱਕ ਆਏ ਵਕਤ 1 ਵਜੇ, ਜਿਨ੍ਹਾਂ ਨੇ ਆਉਂਦਿਆਂ ਨੂੰ ਗੋਲੀਆਂ ਮਾਰੀਆਂ ਤੇ ਜਾਂਚ ਚੱਲ ਰਹੀ ਹੈ, ਮੁਕੱਦਮਾ ਦਰਜ ਕਰਤਾ।
ਕਿੰਨੇ ਕੁ, ਮਤਲਬ ਕਿ ਕਿੰਨੇ ਫਾਇਰ ਹੋਏ ਆ ਜੀ?
ਤਕਰੀਬਨ ਪੰਜ ਛੇ ਫਾਇਰ ਹੋਏ।
ਤੇ ਕੋਈ ਹੈ ਕੋਈ ਰੰਜਿਸ਼ ਕੀ ਦੱਸੀ ਉਹਨੇ?
ਰੰਜਿਸ਼ ਕੋਈ ਨਹੀਂ, ਬਸ ਮਾਮਲਾ ਫਰੋਤੀ ਫਰੋਤੀ ਮੰਗਣ ਦਾ। ਪਹਿਲਾਂ ਉਦੋਂ ਆਈ ਕੋਈ ਆਵਾਜ਼, ਕੋਈ ਜਦ ਮੰਗਦੇ ਪਏ ਉਹਦੇ ਕੋਲ।
ਕੋਈ ਉਹ ਜਿਹੜਾ ਜਸਬੀਰ ਸਿੰਘ ਹੈਗਾ ਵਾ, ਉਸ ਵੱਲੋਂ ਵੀ ਕੋਈ ਜਵਾਬੀ ਫਾਇਰਿੰਗ ਕੀਤੀ ਗਈ ਹੈ ਜੀ?
ਨਹੀਂ ਨਹੀਂ, ਉਹਦੇ ਕੋਲੋਂ ਕੋਈ ਜਵਾਬ ਫਾਇਰ ਨਹੀਂ, ਉਹਨੇ ਆਪਣਾ ਬਚਾਅ ਕੀਤਾ ਵਾ। ਜਦੋਂ ਉਹਨੂੰ ਗੋਲੀਆਂ ਮਾਰੀਆਂ, ਉਹ ਕੁਰਸੀ ਤੋਂ ਥੱਲੇ ਹੋ ਗਿਆ ਤੇ ਬਚਾਅ ਗਿਆ।
ਤੇ ਕੋਈ ਪਤਾ ਲੱਗਾ ਕਿ ਕਿੰਨੇ ਕੁ ਪੈਸੇ ਦੀ ਫਰੋਤੀ ਮੰਗੀ ਗਈ ਸੀ?
ਇਹ ਨਹੀਂ ਉਹਨੂੰ ਅਜੇ ਇਹਨੇ ਇੰਨਾ ਦੱਸਿਆ ਨਹੀਂ ਉਹਨੇ। 10 10 10 ਲੱਖ ਦੇ ਕਰੀਬ ਆਂਦੇ ਮੰਗਦੇ ਸੀ।
ਤੇ ਹੁਣ ਕੀ ਕਾਰਵਾਈ ਕੀਤੀ ਗਈ ਹੈ?
ਹੁਣ ਪਰਚਾ ਦਰਜ ਕਰਤਾ ਆਪਾਂ ਆਪਣੇ 307, 384, 506 IPC।
ਇਹ ਮਹੀਨਾ ਹੋ ਗਿਆ ਲਿੰਕ ਜੀ, SHO ਸਦਰ ਅਮਰਿੰਦਰ ਗਿੱਲ ਸਰ ਵੀ ਰੋਜ਼ ਟਾਈ ਅਪ ਹੁੰਦਾ ਹੈ ਵੀ ਕਾਲ ਕਾਲ ਜੋ ਵੀ ਹੁੰਦੀ ਤੇ ਬਾਕੀ ਜੋ ਵੀ ਹੋਊਗੀ ਕਾਰਵਾਈ ਕਰ ਰਹੇ ਆ ਅਫਸਰ, ਕੋਈ ਨਹੀਂ ਬੰਦੇ ਲੱਭੂਗੇ ਜਿਹੜੇ ਹੋਊਗੇ।
ਕਾਤੇ ਕਿੰਨੇ ਜਾਣੇ ਸੀਗੇ?
ਵਹੀ ਜੀ। ਦੋ ਜਣੇ ਸੀ, ਮੂੰਹ ਫੇਸ ਕਵਰ ਸੀ।
ਅੱਛਾ।
ਤੇ ਬਾਕੀ ਚਲੋ ਮੈਂ ਚੇਅਰ ਤੇ ਸੀ। ਤੇ ਚਲੋ ਮਾਲਕ ਰੱਖਣ ਵਾਲਾ, ਕੋਈ ਏਡੀ ਗੱਲ ਨਹੀਂ, ਠੀਕ ਹੈ। ਨਹੀਂ, 6 ਫਾਇਰ ਹੋਏ ਜੀ। 6 ਫਾਇਰ ਹੋਏ ਜੀ।
6 ਫਾਇਰ ਹੋਏ? ਮਤਲਬ
ਉਹਨਾਂ ਨੇ, ਮੈਂ ਚੇਅਰ ਤੇ ਬੈਠਾ ਸੀ, ਉਹਨਾਂ ਸਿੱਧੇ ਫਾਇਰ ਕੀਤੇ ਆ। ਉਹ ਮੇਰੀ ਦਲੇਰੀ ਸੀ ਵੀ ਮੈਂ ਗਾਂਹ ਪਛਾਂ ਹੋ ਗਿਆ ਥੋੜਾ ਜਿਹਾ ਵੀ ਆਪਣਾ ਕਵਰ ਅਪ ਕੀਤਾ ਆਪਣੇ ਆਪ ਨੂੰ। ਹਾਂਜੀ, ਤੇ ਬਾਕੀ ਉਹ ਖਲੋਤੇ ਨਹੀਂ, ਚਲਦੀ ਚਲਦੀ ਚਲਾ ਕੇ ਚਲ ਗਿਆ।
ਫਰੋਤੀ ਦੀ ਮੰਗ ਨੂੰ ਲੈ ਕੇ ਉਕਤ ਸੁਨਿਆਰੇ ਦੀ ਦੁਕਾਨ ਤੇ ਜਿਹੜਾ ਉਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਦੇ ਸਬੰਧ ਵਿੱਚ ਥਾਣਾ ਸਦਰ Tarn Taran ਵਿਖੇ ਪਰਚਾ ਦਰਜ ਕਰ ਦਿੱਤਾ ਗਿਆ ਹੈ ਤੇ CCTV footage ਨੂੰ ਖੰਗਾਲਦਿਆਂ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਪਵਨ ਸ਼ਰਮਾ।